ਕੀਹਦੀ ਗੱਲ ਸੁਣਾਂ, ਕੀਹਦੀ ਅਣਸੁਣੀ ਕਰਾਂ, ਜਦੋਂ ਸੱਪ ਲੜੇ ਆਪਣੀ ਹੀ ਜੂਹ ਦੇ ਅੰਦਰ। ਦਰਦ ਦੀ ਕਹਾਣੀ ਅੱਜ ਛੱਡੋ ਦਰਮਿਆਨ, ਹੁਣ ਨਾਰੀ ਸ਼ਕਤੀ ਬਣੂ ਇਸ ਦੁਨੀਆਂ ਦਾ ਜੇਤੂ। ਅੱਖਾਂ ਵਿੱਚ ਅੱਗ, ਸੀਨੇ ਵਿੱਚ ਹੌਸਲਾ, ਨਹੀਂ ਮੁੱਕਣੀ ਕਦੇ, ਇਨਕਲਾਬੀ ਫੌਸਲਾ। ਸਾਡੀ ਚੁੱਪ ਨੂੰ ਕਮਜ਼ੋਰੀ ਨਾ ਜਾਣੀਓ, ਜਦੋਂ ਬੋਲਾਂਗੇ, ਪੱਥਰਾਂ ਨੂੰ ਪਾੜਾਂਗੇ। ਇਹ ਹੱਕ ਦੀ ਆਵਾਜ਼ ਜੋ ਦਿਲੋਂ ਨਿਕਲੀ, ਨਾਰੀ ਦਾ ਰੂਪ ਹੁਣ ਕਾਲੀ ਹੈ ਬਣ ਚੁੱਕੀ। ਜ਼ੁਲਮ ਦੀ ਕੰਧ ਹੁਣ ਡੇਗ ਕੇ ਰਹਾਂਗੇ, ਇਨਸਾਫ਼ ਦੀ ਲਾਟ ਹਰ ਦਿਲ ਵਿੱਚ ਜਗਾਵਾਂਗੇ। ਅਸੀਂ ਧੀ ਵੀ ਆਂ, ਅਸੀਂ ਭੈਣ ਵੀ ਆਂ, ਅਸੀਂ ਮਾਂ ਵੀ ਆਂ, ਹੁਣ ਅਸੀਂ ਤਲਵਾਰ ਬਣ ਕੇ ਸੱਚ ਨੂੰ ਦੱਸਾਂਗੇ। ਸ਼ਰਮ ਕਰੋ ਓਏ, ਜਿਹੜੇ ਜ਼ਮੀਰ ਨੂੰ ਵੇਚਦੇ, ਇੱਕ ਔਰਤ ਦੀ ਇੱਜ਼ਤ ਰੌਂਦ ਕੇ ਤੁਰ ਜਾਂਦੇ। ਤੁਹਾਡੇ ਕਾਲੇ ਕਰਮਾਂ ਦਾ ਹਿਸਾਬ ਹੋਵੇਗਾ, ਕਾਨੂੰਨ ਦੀ ਛਾਂ ਹੇਠ ਹਰ ਸਵਾਲ ਹੋਵੇਗਾ। ਇਹ ਸਮਾਜ ਸੋਚੇ, ਕੀਹਨੂੰ ਹੁਣ ਮੰਨਾਂਗੇ, ਜੇ ਘਰ ਦੇ ਅੰਦਰ ਵੀ ਸੁਰੱਖਿਅਤ ਨਹੀਂ ਰਹਾਂਗੇ। ਨਾ ਡਰਾਂਗੇ, ਨਾ ਝੁਕਾਂਗੇ, ਨਾ ਰੁਕਾਂਗੇ, ਆਪਣੇ ਲਈ, ਤੇਰੇ ਲਈ ਅਸੀਂ ਲੜਾਂਗੇ। ਇਹ ਹੱਕ ਦੀ ਆਵਾਜ਼ ਜੋ ਦਿਲੋਂ ਨਿਕਲੀ, ਨਾਰੀ ਦਾ ਰੂਪ ਹੁਣ ਕਾਲੀ ਹੈ ਬਣ ਚੁੱਕੀ। ਜ਼ੁਲਮ ਦੀ ਕੰਧ ਹੁਣ ਡੇਗ ਕੇ ਰਹਾਂਗੇ, ਇਨਸਾਫ਼ ਦੀ ਲਾਟ ਹਰ ਦਿਲ ਵਿੱਚ ਜਗਾਵਾਂਗੇ। ਅਸੀਂ ਧੀ ਵੀ ਆਂ, ਅਸੀਂ ਭੈਣ ਵੀ ਆਂ, ਅਸੀਂ ਮਾਂ ਵੀ ਆਂ, ਹੁਣ ਅਸੀਂ ਤਲਵਾਰ ਬਣ ਕੇ ਸੱਚ ਨੂੰ ਦੱਸਾਂਗੇ। ਨਾਰੀ ਤੋਂ ਹੀ ਜ਼ਿੰਦਗੀ ਹੈ, ਨਾਰੀ ਤੋਂ ਹੀ ਰੌਣਕ, ਜੇ ਇਸ ਨੂੰ ਨਾ ਸਮਝਿਆ, ਫਿਰ ਦੱਸੋ ਕੀ ਫਾਇਦਾ? ਉੱਠੋ ਵੀਰੋ, ਭੈਣੋ, ਸਭ ਇੱਕ ਹੋ ਜਾਓ, ਬੇਇਨਸਾਫ਼ੀ ਅੱਗੇ ਇੱਕ ਢਾਲ ਬਣ ਜਾਓ।